ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ police station gate Hakima S H O madam Manjeet, A C P central Shri Jaspal ji, ਇਹਨਾਂ ਨੇ ਚਾਰ ਮੁੰਡੇ ਅਰੈਸਟ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਵਿਸ਼ਾਲ ਅਲਾਇਸ ਕਾਕਾ ਭਈਆ ਤੇ ਵਿਕਾਸ ਅਲਾਇਸ ਮੈਂਡੀ, ਸਾਹਿਲ ਕੁਮਾਰ ਤੇ ਰਾਹੁਲ। ਇਹ ਸਾਰਿਆਂ ਦੀ ਉਮਰ ਤਕਰੀਬਨ ਅਠਾਰਾਂ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਸ ਤੋਂ ਇਲਾਵਾ ਇਹਨਾਂ ਨੇ ਅ, ਜਿਹੜਾ ਕਿ ਅ, ਜੁਰਮ ਕੀਤਾ ਹੈ, ਉਹ under F I R number ਤਿਹੱਤਰ ਹੈ, ਡੇਟਡ ਦਸ ਚਾਰ ਦੋ ਹਜ਼ਾਰ ਪੱਚੀ ਤੇ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਤਿੰਨ ਸੌ ਚਾਰ, ਇੱਕ ਸੌ ਨੌਂ ਬੀ ਐਨ ਐਸ ਤੇ ਪੱਚੀ ਆਰਮਜ਼ ਐਕਟ। ਨੌਂ ਤਰੀਕ ਰਾਤੀ ਅਰਾਊਂਡ ਦਸ ਵਜੇ ਅ, ਜਿਹੜਾ ਕਿ ਕੰਪਲੇਨੈਂਟ ਹੈ, ਮਦਈ ਹੈ ਸੰਦੀਪ, ਉਹ ਆਪਣੀ ਵਾਈਫ ਨਾਲ ਅ, ਖਾਣਾ ਖਾ ਕੇ ਆ ਰਿਹਾ ਸੀ ਤੇ ਜਿਹੜੇ ਇਹ ਚਾਰ ਮੁੰਡੇ ਜਿਨ੍ਹਾਂ ਦਾ ਮੈਂ ਨਾਮ ਲਿੱਤਾ ਹੈ, ਇਹ ਅ, ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ, ਉੱਥੇ ਰੋਕਿਆ ਤੇ ਇਹਦੇ ਸਿਰ ਤੇ ਸੱਟਾਂ ਮਾਰੀਆਂ, ਨਾਲੇ ਪਿਸਟਲ ਦੇ ਬੱਟ ਵੀ ਮਾਰੇ। ਉਸ ਤੋਂ ਬਾਅਦ ਇਹਦੇ ਲੱਤ ਤੇ ਗੋਲੀ ਮਾਰ ਕੇ ਤੇ ਫਰਾਰ ਹੋ ਗਏ। ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ, ਅ, ਪੁਲਿਸ ਨੇ ਐਕਟ ਅਪਨ ਕਰਦੇ ਅ, ਇਹਨਾਂ ਨੂੰ ਅ, ਨਾਲ ਦੇ ਨਾਲ ਮਤਲਬ ਛੱਤੀ ਘੰਟਿਆਂ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਪਿਸਟਲ ਤੇ ਨਾਲ ਮੈਗਜ਼ੀਨ ਅ, ਉਹ ਵੀ ਨਾਲ ਦੇ ਨਾਲ ਹੀ ਰਿਕਵਰ ਕਰ ਲਿਆ।
ਜਿਹੜੀ ਪਿਸਟਲ ਆ ਸਰ, ਇਲੀਗਲ ਇਹਨਾਂ ਕੋਲ?
ਪਿਸਟਲ ਇਲੀਗਲ ਹੈ ਜੀ।
ਉਹ ਕਿੱਥੋਂ ਲਈ ਸਰ ਇਹਨਾਂ ਨੇ?
ਉਹ ਹਲੇ ਅਸੀਂ ਹੁਣੇ ਹੀ ਫੜੇ ਆ ਤੇ ਅਸੀਂ ਰਿਮਾਂਡ ਲੈ ਕੇ ਇਨਵੈਸਟੀਗੇਟ ਕਰਾਂਗੇ ਜੀ।
ਝਗੜੇ ਦਾ ਕਾਰਨ ਝਗੜੇ ਦਾ ਕਾਰਨ ਕੀ ਸਰ?
ਝਗੜੇ ਇਹਨਾਂ ਦਾ ਕੋਈ ਪੁਰਾਣਾ ਵੈਰ ਚੱਲ ਰਿਹਾ ਸੀਗਾ ਤੇ ਇਹਨਾਂ ਨੂੰ ਪਤਾ ਸੀ ਕਿ ਆਪਣੀ ਆਪਣੀ ਵਾਈਫ ਨਾਲ ਖਾਣਾ ਖਾਣ ਗਿਆ ਹੈ ਰਾਤੀ ਤੇ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਰਸਤੇ ਇਹਨੇ ਵਾਪਸ ਆਉਣਾ ਹੈ, ਉਹ ਰਸਤੇ 'ਚ ਘੇਰ ਕੇ ਤੇ ਇਹਨੂੰ ਪਹਿਲਾਂ ਕੁੱਟਿਆ ਤੇ ਉਸ ਤੋਂ ਬਾਅਦ ਇਹਦੀ ਲੱਤ ਤੇ ਫਾਇਰ ਕੀਤਾ ਜੀ।
ਸਰ, ਦੋਸ਼ੀਆਂ ਦੀ ਬੈਕਗ੍ਰਾਉਂਡ ਕੀ ਹੈ?
ਦੋਸ਼ਾਂ ਦੀ ਕੀ ਜੀ?
ਬੈਕਗ੍ਰਾਉਂਡ।
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ?
ਬੈਕਗ੍ਰਾਉਂਡ ਜਿਹੜੇ ਤਾਂ ਵਿਸ਼ਾਲ ਤੇ ਵਿਕਾਸ ਹੈਗੇ ਆ, ਕਾਕਾ ਭਈਆ ਤੇ ਮੈਂਡੀ, ਇਹ ਦੋਨਾਂ ਤੇ ਤਾਂ ਪਹਿਲਾਂ ਪਰਚੇ ਹੈਗੇ ਆ ਜੀ।
ਹਾਂਜੀ।
ਇੱਕ ਤੇ ਜਿਹੜਾ ਕਾਕਾ ਭਈਆ ਹੈ, ਉਹਦੇ ਤੇ ਪਰਚਾ ਹੈ ਗੇਟ ਹਕੀਮਾਂ ਦਾ ਹੈ ਤੇ ਜਿਹੜਾ ਹੈਗਾ ਮੈਂਡੀ, ਉਹਦੇ ਤੇ ਕੋਤਵਾਲੀ ਦਾ ਪਰਚਾ ਹੈ।
ਇਹ ਕਰਦੇ ਕੀ ਨੇ ਸਰ?
ਬ- ਵਿਹਲੇ ਨੇ ਜੀ।
ਇਹ ਪੜ੍ਹੇ ਕਿੰਨਾ ਕਿੰਨਾ ਹੈ?
ਪੜ੍ਹੇ ਕੋਈ ਦਸਵੀਂ ਪੜ੍ਹਿਆ, ਕੋਈ ਬਾਰ੍ਹਵੀਂ ਪੜ੍ਹਿਆ, ਕੋਈ ਅੱਠਵੀਂ ਪੜ੍ਹਿਆ ਜੀ, ਕੋਈ ਇਸ ਤੋਂ ਜ਼ਿਆਦਾ ਨਹੀਂ ਕੋਈ ਪੜ੍ਹਿਆ।
ਠੀਕ ਹੈ ਸਰ। ਤੇ ਇਹਨਾਂ ਦਾ ਜਿਹੜਾ ਮੋਟਿਵ ਸੀ, ਇਹਨਾਂ ਦਾ ਝਗੜੇ ਦਾ ਕਾਰਨ ਸੀ, ਉਹਦਾ ਪਤਾ ਲੱਗਾ ਜੀ ਕੁਛ?
ਉਹ ਹਾਲੇ ਹੁਣ ਅਸੀਂ ਇਨਵੈਸਟੀਗੇਟ ਕਰਾਂਗੇ ਜੀ। ਹੁਣ ਅਸੀਂ ਰਿਮਾਂਡ ਲੈ ਰਹੇ ਹਾਂ ਤੇ ਰਿਮਾਂਡ ਲੈ ਕੇ ਅਸੀਂ ਇਨਵੈਸਟੀਗੇਟ ਕਰਾਂਗੇ।
ਸੁਣਨ ਚ ਆਇਆ ਵੀ ਇਹਨਾਂ ਦੀ ਕੋਈ ਪਹਿਲਾਂ ਵੀ ਆਪਸ ਦੇ ਵਿੱਚ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇਹਨਾਂ ਦੀ ਪਹਿਲਾਂ ਕੋਈ ਲੜਾਈ ਝਗੜਾ ਸੀਗਾ, ਉਹਦੇ ਕਾਰਨ ਹੀ ਇਹ ਖੁੰਦਕ ਰੱਖੀ ਬੈਠੇ ਸੀ ਚਾਰੋਂ ਮੁੰਡੇ ਤੇ ਇਹਨਾਂ ਨੇ ਇੰਟਰਸੈਪਟ ਕਰਕੇ ਤੇ ਇਹਨੂੰ ਗੋਲੀ ਮਾਰੀ।
ਹਾਂਜੀ। ਸਰ, ਹੋਰ ਵੀ ਇਹਨਾਂ ਦੇ ਨਾਲ ਕੋਈ ਇਨਵੋਲਵ ਹੈ ਬੰਦਾ ਜੀ?
ਦੇਖੋ, ਇਹ ਚਾਰ ਤਾਂ ਹੈਗੇ ਆ ਤੇ during the course of investigation ਜੇ ਹੋਰ ਵੀ ਕੋਈ ਹੋਇਆ, ਅਸੀਂ ਉਹਨੂੰ ਵੀ ਨਾਲ ਦੇ ਨਾਲ ਨਾਮਜ਼ਦ ਕਰਕੇ ਅਰੈਸਟ ਕਰਾਂਗੇ ਜੀ।
ਹਾਂਜੀ। ਸਰ, ਮਾਮਲਾ ਦਰਜ ਕਰਤਾ ਜੀ?
ਆਬਵੀਅਸਲੀ ਜੀ, ਮਾਮਲਾ ਦਰਜ ਕਰ ਲਿਆ, ਅਰੈਸਟ ਵੀ ਕਰ ਲਿਆ ਜੀ।
ਤੇ ਥੋੜਾ ਦੱਸ ਦੇਣਾ ਕੀ ਕੀ ਇਹਨਾਂ ਤੇ ਲੱਗੇ ਹੈ ਐਕਟ, ਕਿਹੜੇ ਕਿਹੜੇ ਲੱਗੇ?
ਉਹ ਵੀ ਦੱਸਤਾ ਜੀ ਮੈਂ ਤੁਹਾਨੂੰ, ਹੁਣ ਤਾਂ ਦੱਸਿਆ। ਹਾਂਜੀ।
ਠੀਕ ਹੈ।